ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲਾ ਲਏ ਤੋਂ ਵੀ ਜਿਹੜੀ ਟੁੱਟਣੀ ਨਾ, ਐਡੀ ਲੰਮੀ ਐ ਸਾਡੀ ਕਤਾਰ ਲੋਕੋ, ਐਡੀ ਲੰਮੀ ਐ ਸਾਡੀ ਕਤਾਰ ਲੋਕੋ। ਸੰਤ ਰਾਮ ਉਦਾਸੀ ਦੀਆਂ ਇਹ ਸਤਰਾਂ ਕਿਸੇ ਧਰਨੇ ਦੀ ਸਟੇਜ ਤੋਂ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ, ਕਿਸੇ ਸੱਤਾ ਦੇ ਖਿਲਾਫ ਹੋ ਰਹੇ ਧਰਨੇ ਦੇ ਵਿੱਚ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ, ਪਰ ਇਹ ਸਤਰਾਂ ਬਾਰ-ਬਾਰ ਦੁਹਰਾਉਣ ਦਾ ਮਤਲਬ ਇਹ ਹੈ ਵੀ ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ, ਉਹ ਬਾਰ-ਬਾਰ ਸਾਨੂੰ ਨਿਸ਼ਾਨਾ ਬਣਾ ਰਹੇ ਨੇ, ਸਾਨੂੰ ਡਰਾਉਣ ਦੀਆਂ, ਸਾਨੂੰ ਧਮਕਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਕਿ ਸਾਡੀ ਜ਼ੁਬਾਨ ਨੂੰ ਬੰਦ ਕੀਤਾ ਜਾ ਸਕੇ। ਪਰ ਉਹ ਸਾਡੇ ਨਾਇਕ, ਉਹ ਸ਼ਹੀਦ ਭਗਤ ਸਿੰਘ, ਉਹਦੀ ਆਖਰੀ ਚਿੱਠੀ ਨੂੰ ਪੜ੍ਹ ਕੇ ਦੇਖ ਲੈਣ, ਜਿਹੜਾ ਜਾਂਦਾ ਹੋਇਆ ਇਹ ਗੱਲ ਆਖ ਕੇ ਗਿਆ ਹੈ ਬਈ ਇਹ ਇੱਕ ਸਰੀਰ ਨੂੰ ਨਾਸ਼ ਕਰ ਸਕਦੇ ਆ, ਵਿਚਾਰਾਂ ਨੂੰ ਕਦੇ ਮਾਰ ਨਹੀਂ ਸਕਦੇ। ਅੱਜ ਉਹਨਾਂ ਦੇ ਵਾਰਸ ਵੀ ਜਿਉਂਦੇ ਨੇ। ਅੱਜ ਜਦੋਂ ਪੱਤਰਕਾਰਾਂ ਦੇ ਉੱਤੇ ਸਵਾਲ ਕਰਨ ਨੂੰ ਲੈ ਕੇ ਪਰਚੇ ਕੀਤੇ ਜਾ ਰਹੇ ਨੇ, ਤਾਂ ਸਰਕਾਰ ਇਹ ਪਤਾ ਚੱਲ ਜਾਣਾ ਚਾਹੀਦਾ ਹੈ ਵੀ ਸਰਕਾਰ ਆਪਦੇ ਫਰੰਟ ਤੇ ਫੇਲ ਹੋ ਚੁੱਕੀ ਹੈ। ਉਹ ਸਰਕਾਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਕੀਤੇ ਹੋਏ ਸਵਾਲਾਂ ਦੇ ਉੱਤੇ ਸਵਾਰ ਹੋ ਕੇ ਸੱਤਾ ਦੇ ਵਿੱਚ ਪਹੁੰਚੀ ਸੀ, ਪੁਰਾਣੇ ਜਿਹੜੇ ਥੰਮ੍ਹ ਸੀ, ਜਦੋਂ ਉਹਨਾਂ ਨੂੰ ਲੋਕਾਂ ਨੇ ਸੱਤਾ ਦੇ ਵਿੱਚੋਂ ਲਾਹਿਆ, ਤਾਂ ਉਦੋਂ ਇਹ ਸਰਕਾਰ ਆਪਦੀ ਸੱਤਾ ਸਾਂਭਦੀ ਹੈ, ਉਦੋਂ ਆਖਦੀ ਹੈ ਵੀ ਅਸੀਂ 92 ਦੇ ਨਾਲ ਨਵਾਂ ਇਨਕਲਾਬ ਲਿਆਵਾਂਗੇ। ਸਭ ਤੋਂ ਸ਼ਰਮਨਾਕ ਗੱਲ ਹੈ ਵੀ ਉਹ ਸਾਡੇ ਸਰ ਹਰਮਨ ਪਿਆਰੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਦੀ ਵਰਤੋਂ ਕਰਦੇ ਨੇ ਤੇ ਇਹਨਾਂ ਜਿਹੜੇ ਗਿੱਦੜ ਨੇ, ਇਹ ਜਿਹੜੇ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਅੱਜ ਚਾਹੁੰਦੇ ਨੇ, ਉਹਨਾਂ ਨੇ ਜਿਹੜੀ FIR ਦਰਜ ਕੀਤੀ ਹੈ, ਉਹਦੇ ਤੁਸੀਂ ਪੜ੍ਹ ਕੇ ਦੇਖੋ ਉਹ 'ਚ ਲਿਖਿਆ ਕੀ ਹੈ। FIR ਦੇ ਵਿੱਚ ਇਹ ਲਿਖਿਆ ਗਿਆ ਹੈ ਬਈ ਇਹ ਜਿਹੜੇ ਪੱਤਰਕਾਰ ਨੇ ਜਾਂ RTI activist ਨੇ, ਇਹ ਦੋ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਲਈ ਗੁੰਮਰਾਹਕੁੰਨ ਸਮੱਗਰੀ ਹੈ, ਭੜਕਾਊ ਸਮੱਗਰੀ ਹੈ, ਪਖੰਡ ਆ ਜਿਹੜਾ ਉਹ ਕਰ ਰਹੇ ਨੇ, ਝੂਠੀਆਂ ਗੱਲਾਂ ਲੋਕਾਂ ਵਿੱਚ ਲੈ ਕੇ ਜਾ ਰਹੇ ਨੇ। ਅਸਲ ਵਿੱਚ ਹੋ ਕੀ ਰਿਹਾ? ਅਸਲ ਵਿੱਚ ਪਿਛਲੇ 4 ਸਾਲ ਤੋਂ ਮਸ਼ਹੂਰੀਆਂ ਦੀ ਸਰਕਾਰ ਜਿਹੜੀ 800 ਕਰੋੜ ਰੁਪਏ ਤੋਂ ਵੱਧ ਖਰਚ ਚੁੱਕੀ ਹੈ, ਅੱਜ ਉਹਨੂੰ ਇਹ ਪੱਤਰਕਾਰ ਨੰਗਾ ਕਰ ਰਹੇ ਨੇ, ਅੱਜ ਉਹਨੂੰ ਇਹ ਸਵਾਲ ਕਰ ਰਹੇ ਨੇ। ਜਦੋਂ ਸਰਕਾਰ ਗੁੰਮਰਾਹ ਕਰਦੀ ਹੈ ਵੀ ਅਸੀਂ 20,000 ਰੁਪਈਆ ਏਕੜ ਦੇ ਹਿਸਾਬ ਨਾਲ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਮੁਆਵਜ਼ਾ ਦੇਤਾ, ਉਦੋਂ ਇਹ ਪੱਤਰਕਾਰ ਉਹਨਾਂ ਦਾ ਪਰਦਾਫਾਸ਼ ਕਰਦੇ ਹੈ। ਜਦੋਂ ਬੀਬੀ ਜਿਹੜੀ ਆਮ ਆਦਮੀ ਪਾਰਟੀ ਦੀ ਰੋਂਦੀ ਹੋਈ ਇਹਨਾਂ ਮੂਹਰੇ ਪਖੰਡ ਕਰਦੀ ਹੈ ਵੀ ਹਾਂ, ਮੈਂ ਵੀ ਹੜ੍ਹ ਵਾਲੇ ਪਿੰਡਾਂ ਵਿੱਚੋਂ ਆਈ ਹਾਂ, ਉਦੋਂ ਇਹ ਮਨਿੰਦਰਜੀਤ ਨੇ ਉਹਨਾਂ ਦਾ ਪਰਦਾਫਾਸ਼ ਕੀਤਾ ਹੈ। ਜਦੋਂ ਸਰਕਾਰ ਜਿੱਥੇ ਕਿਤੇ ਵੀ ਲੋਕਾਂ ਤੇ ਡੰਡਾ ਚਲਾਉਂਦੀ ਹੈ, ਜਿੱਥੇ ਲੋਕ ਆਪਦਾ ਹੱਕ ਮੰਗਦੇ ਨੇ, ਉਦੋਂ ਇਹ ਪ੍ਰੈਸ ਵਾਲੇ ਪੱਤਰਕਾਰ ਸਾਡੇ ਹੱਕ ਦੇ ਵਿੱਚ ਆ ਕੇ ਖੜਦੇ ਨੇ। ਸਰਕਾਰ ਨੂੰ ਸਮੱਸਿਆ ਇਹ ਤੋਂ ਹੈ ਵੀ ਸਾਲ ਰਹਿ ਗਿਆ ਸੱਤਾ ਵਿੱਚ, ਸਵਾਲ ਕਰਨ ਵਾਲੇ ਬਥੇਰੇ ਇਹੋ ਜਿਹੇ ਲੋਕ ਨੇ ਜਿਹੜੇ ਪਿਛਲੇ 4 ਸਾਲਾਂ 'ਚ ਅਸੀਂ ਟਿਕਾ ਲਏ, ਜਿਨ੍ਹਾਂ ਦੀ ਜ਼ੁਬਾਨ ਬੰਦ ਕਰਤੀ, ਰਿਸ਼ਵਤਾਂ ਦੇਤੀਆਂ। ਪਰ ਹੁਣ ਜਿਹੜੇ ਹਜੇ ਵੀ ਨਹੀਂ ਡਰੇ, ਆਉਂਦੇ ਇੱਕ ਸਾਲ ਦੇ ਲਈ ਅਸੀਂ ਸੱਤਾ ਵਿੱਚ ਪਹੁੰਚ 25 ਸਾਲੀ ਹੋਰ ਆਈ ਏ, ਤਾਂ ਇਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਅੱਜ ਇਹ ਪਰਚੇ ਦਿੱਤੇ ਜਾ ਰਹੇ ਨੇ। ਪਰ ਇਹ ਸਰਕਾਰ ਨੂੰ ਵਹਿਮ ਹੈ, ਇਹ ਲੋਕਾਂ ਨੇ ਬਾਰ-ਬਾਰ ਕੱਢਿਆ ਹੈ ਵੀ ਨਾ ਅਸੀਂ ਡਰੇ ਆਂ, ਨਾ ਝੁਕੇ ਆਂ, ਨਾ ਹੀ ਡਰਾਂਗੇ। ਪ੍ਰੈਸ ਦੀ ਜਿਹੜੀ ਆਜ਼ਾਦੀ, ਬੋਲਣ ਦੀ ਆਜ਼ਾਦੀ ਉੱਤੇ ਹਮਲਾ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ। ਤੇ ਇਹਨਾਂ ਦੇ ਆਪਦੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਸਵਾਲ ਕਰਨਾ ਕਿਸੇ ਤਰ੍ਹਾਂ ਦਾ ਕੋਈ ਗੁਨਾਹ ਨਹੀਂ ਹੋ ਸਕਦਾ। ਇਹ FIR ਰੱਦ ਕਰਾਵਾਂਗੇ, ਕੱਲੀ FIR ਤੇ ਯੂ ਟਰਨ ਨਹੀਂ ਮਾਰਾਂਗੇ, ਸਰਕਾਰ ਦੀ ਯੂ ਟਰਨ ਇਹ ਲੋਕ ਆਉਣ ਵਾਲੇ ਸਮੇਂ 'ਚ ਮਰਵਾਉਣਗੇ, ਜਿਵੇਂ ਪਿਛਲੀਆਂ ਸਰਕਾਰਾਂ ਦੀਆਂ ਵੀ ਵੱਜਦੀਆਂ ਆਈਆਂ ਨੇ। ਜਿਹੜੇ ਇੱਥੇ ਆ ਕੇ ਬੋਲਦੇ ਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆ, ਉਹਨਾਂ ਦੀਆਂ ਸਰਕਾਰਾਂ ਵੀ ਇਹੀ ਕੁਛ ਕਰਦੀਆਂ ਨੇ। ਅਸੀਂ ਤਾਂ ਪੰਜਾਬ ਦੇ ਲੋਕਾਂ ਦਾ ਉਹੀ ਨਾਅਰਾ ਦੇਵਾਂਗੇ, ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ। ਧੰਨਵਾਦ ਸਰ।
ਸੋ।